ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਤੁਹਾਨੂੰ ਆਪਾਂ ਦੱਸਣਾ ਚਾਹੁੰਦੇ ਆ, ਜਿਵੇਂ ਕਿ ਅੱਜ ਕੱਲ੍ਹ ਨਸ਼ਾ ਚੱਲ ਰਿਹਾ ਹੈ, ਚਿੱਟਾ ਹੋ ਗਿਆ, ਅਫੀਮ ਹੋ ਗਈ, ਭੁੱਕੀ ਹੋ ਗਈ, ਤੇ ਜਿਵੇਂ ਕਿ ਚਿੱਟਾ ਹੀ ਜ਼ਿਆਦਾ ਚੱਲਦਾ ਪਿਆ। ਤੇ ਜਿਵੇਂ ਕਿ ਹੁਣ ਮੈਂ ਇੱਥੇ ਆ ਵੇਖੋ, ਮਾੜਾ ਜਿਹਾ ਨਿਸ਼ਾਨ ਵੇਖ ਸਕਦੇ ਹੋ ਤੁਸੀਂ, ਆਹ ਨਿਸ਼ਾਨ ਨੇ, ਇਹ ਟੱਕ ਹੁਣ ਸਹੀ ਹੋ ਗਏ ਨੇ, ਸਾਲ ਹੋ ਗਿਆ ਇਹਨਾਂ ਨੂੰ। ਪਰ ਤੁਸੀਂ ਇੱਕ ਗੱਲ ਹੈ, ਮੈਂ ਨਾ ਜਿਵੇਂ ਕਿ ਵੀਡੀਓ ਪਾਉਣਾ ਪਿਆ, ਤੇ ਆਪਾਂ ਇੱਕ ਦਿਨ ਐਵੇਂ ਦੀ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਜਿਵੇਂ ਜਿਵੇਂ ਨਸ਼ਾ ਕਰਦੇ ਨੇ ਮੁੰਡੇ, ਜਿਵੇਂ ਜਿਵੇਂ ਉਹਨੂੰ ਫਿਰ ਮੁੰਡੇ ਅੱਗੇ ਯਾਰ ਦੋਸਤ ਹੌਲੀ ਹੌਲੀ ਵੱਧ ਜਾਂਦੇ ਨੇ ਨਸ਼ੇ ਕਰਨ 'ਚ, ਆਪਾਂ ਉਹ ਚੀਜ਼ ਦੀ ਵੀਡੀਓ ਬਣਾਵਾਂਗੇ। ਤੇ ਜਿਵੇਂ ਕਿ ਫਿਰ ਛੱਡਦਾ ਬੰਦਾ, ਆਪਾਂ ਉਵੇਂ ਵੀ ਬਣਾਵਾਂਗੇ। ਤੁਸੀਂ ਦੱਬ ਕੇ ਸ਼ੇਅਰ ਕਰਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਕਰੋਗੇ ਸਾਨੂੰ ਪਤਾ ਲੱਗੇਗਾ ਵੀ ਸਾਡੀ ਵੀਡੀਓ 'ਚ ਕਿੱਥੇ ਗਲਤੀ ਹੈ। ਜਿੱਥੇ ਗਲਤੀ ਹੁੰਦੀ ਤੁਸੀਂ ਕਮੈਂਟ ਗਲਤ ਕਰਿਆ ਕਰੋ ਜ਼ਰੂਰ ਸਾਨੂੰ ਵੀ ਆਹ ਚੀਜ਼ ਦੀ ਤੁਹਾਡੀ ਗਲਤੀ ਹੈ।
ਮੈਨੂੰ ਲੱਗਦਾ ਜਦੋਂ ਵਾਹਿਗੁਰੂ ਮਿਹਰ ਕਰਦਾ ਹੈ ਤਾਂ ਤੁਹਾਨੂੰ ਆਪੇ ਰਸਤੇ ਬਣਾ ਕੇ ਦੇ ਰਿਹਾ ਹੁੰਦਾ ਹੈ, ਆਪੇ ਤੁਹਾਨੂੰ ਉਸ ਲਾਈਨ 'ਚ ਪਾ ਦਿੰਦਾ ਹੈ।
ਤੇ ਆਪਾਂ ਇਹ ਵੀਡੀਓ ਅੱਜ ਸ਼ਾਮ ਨੂੰ ਅਪਲੋਡ ਕਰਦੇ ਹਾਂ, ਤੇ ਤੁਸੀਂ ਸ਼ੇਅਰ ਕਰਨੀ ਹੈ, ਸਪੋਰਟ ਕਰਨੀ ਹੈ। ਜਿੰਨੇ ਵੀ ਭੈਣਾਂ ਤੇ ਭਰਾ ਜੁੜੇ ਨੇ ਮੇਰੇ ਨਾਲ, ਮਾਤਾਵਾਂ, ਜਿੰਨੇ ਵੀ ਬਜ਼ੁਰਗ ਜੁੜੇ ਨੇ, ਵੇਂਹਦੇ ਨੇ ਮੇਰੀਆਂ ਵੀਡੀਓ, ਸਪੋਰਟ ਕਰਿਆ ਕਰੋ।
ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ।